پھر جو ڏي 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 ڏ

ਆ ਦੋ ਸਕੰਡਰ ਦੇ ਇਹ ਚੋਰੀ ਨਹੀਂ ਆ ਵੀਰੇ ਫੋਨ ਮੈਨੂੰ ਫੋਨ ਕਰ ਦੋ ਹਾਂ ਜਿਹੜਾ ਕੌਣ ਸੇਕ ਹੋਵੇ ਆਪਣੇ ਘਰ ਦਾ ਨਹੀਂ ਟਰੈਂਪੂ ਦਾ ਉਹ ਟਰੈਂਪੂ ਵੀ ਤਾਂ ਚੋਰੀ ਹੋਇਆ ਲੋਕ ਕਿ ਨਾਮ ਆ ਜੀ ਪੁਰਸ਼ਾ ਪੁਰਸ਼ਾ ਕਿਹੜੀ ਕਲੋਨੀ ਹੈ ਮੀਰੋ ਦੀ ਮਾੜੀ ਕਿਹੜੀ ਗੱਲ ਹੋਈ ਆ ਕੀ ਹੋਇਆ ਤੁਹਾਡੇ ਨਾਲ ਮੇਰੇ ਕਿਰਾਏਦਾਰ ਰੋਸ਼ੀ ਸ਼ੇਨੀ ਕਿੰਨੇ ਹਜ਼ਾਰ ਰੁਪਏ ਮੈਂ ਕਿਰਾਏ ਦਿੰਦੀ ਸੀ ਇਹਨਾਂ ਨੂੰ ਬੜੀ ਚੰਦ ਰਿਹਾ ਚਾਰ ਪੰਜ ਮਹੀਨੇ ਤਾਂ ਦੋ ਤਰੀਕ ਨੂੰ ਇਹਨਾਂ ਨੇ ਮੇਰੇ ਕੋਲ ਰੋਟੀ ਵੀ ਖਾਈ ਸਾ ਕੁਝ ਕਰਿਆ ਫਿਰ ਉਸ ਤੋਂ ਬਾਅਦ ਪੁੱਛਣ ਆਏ ਮੈਨੂੰ ਆਂਟੀ ਤੁਸੀਂ ਕਿੱਥੇ ਜਾ ਤਾਂ ਨਹੀਂ ਰਹੇ ਮੈਂ ਤਾਂ ਲਈ ਜਾ ਰਹੀ ਬਟ ਕੀ ਗੱਲ ਹੋ ਗਈ ਤੇਰੇ ਕੋਲ ਕੁਝ ਨਹੀਂ ਆਂਦੀ ਚੱਲ ਮੈਂ ਸੁਪਨੇ ਸੌ ਗਈ ਮੈਨੂੰ ਕਹਿ ਕੇ ਇੱਧਰ ਆਵੇ ਤੇ ਇੱਧਰ 4:30 ਵਜੇ ਨਾਲ ਉਹਨਾਂ ਨੇ ਕਾਹਨ ਕਰਤਾ ਸਵੇਰੇ ਮੈਂ ਸਾਬਣ ਲੈਣੇ ਆਈ ਉਹਨਾਂ ਕੋਲ ਕੱਪੜੇ ਧੋਣ ਲੈਣੇ ਤੇ ਮੇਰਾ ਦਰਵਾਜ਼ਾ ਕੁੰਡਾ ਖੁੱਲਾ ਪਿਆ ਸੀ ਤੇ ਉਹਨਾਂ ਨੂੰ ਮੈਂ ਆਵਾਜ਼ਾਂ ਦਿੱਤੀਆਂ ਤੇ ਕੋਈ ਨਹੀਂ ਹੋ ਰਿਹਾ ਸੀ ਤੇ ਮੇਰਾ ਈਸੀ ਵਗੈਰਾ ਤੇ ਮੇਰਾ ਸਿਲੰਡਰ ਵਗੈਰਾ ਤੇ ਮੇਰੇ ਸਾਰੇ ਘਰ ਦਾ ਲੁੱਟ ਕੇ ਉਹ ਲੈ ਗਏ ਵੀਡੀਓ ਹੈਗੀ ਉਹ ਵੀ ਸਮਾਨ ਚੱਕ ਲਏ ਜੀ ਨਹੀਂ ਜੀ ਮੇਰੇ ਵੀਡੀਓ ਮੇਰੇ ਕੋਲ ਹੈ ਨਹੀਂ ਮੈਂ ਸਵੇਰੇ ਕੁੰਡਾ ਬੁੱਲਾ ਦੇਖਿਆ ਬਣਾਉਣ ਦੀ ਕਿੰਨੇ ਤਰੀਕ ਦੀ ਗੱਲ ਹੈ ਇਹ ਇਹ 2 ਤਰੀਕ ਦੀ ਗੱਲ ਹੈ ਹਜੇ ਕੋਈ ਕਾਰਵਾਈ ਨਹੀਂ ਹੋਈ ਕਾਰਵਾਈ ਜੀ ਮੈਂ ਥਾਣੇ 'ਚ ਕੰਪਲੇਂਟ ਕਰਕੇ ਆਈ ਹਾਂ ਬੰਦੇ ਕੋਣ ਆ ਨਾਮ ਪਤਾ ਹੈ ਫੋਟੋਆ ਪਤਾ ਮੇਰੇ ਕੋਲ ਬੰਦੇ ਕੋਣ ਕੀ ਨਾਮ ਹਨ ਤਾਂ ਇੱਕ ਨਾਮ ਹੈ ਸੋਨੂ ਜੀ ਇੱਕ ਨਾਮ ਹੈ ਅਵੀ ਕਿੰਨੇ ਜਿਹੜੇ ਕਿਰਾਏ ਦੇ ਕਿੰਨੇ ਚਾਰ ਦੋ ਫੈਮਲੀ ਅਸੀਂ ਆ ਇੱਕ ਘਰ ਵਾਲੀ ਹੈ ਵੀ ਉਹਨਾਂ ਦੀਆਂ ਤੇ ਉਹ ਵੀ ਦੋ ਕੋਈ ਉਹ ਕਿ ਆਪਣਾ ਸਮਾਨ ਨਹੀਂ ਲੈ ਕੇ ਗਿਆ ਤੁਨੂੰ ਤੁਸੀਂ ਕੋ ਸਾਡਾ ਸੋ ਉਹਨੇ ਤਾਂ ਆਪਣਾ ਸਮਾਨ ਹੋਵੇ ਨਹੀਂ ਉਹ ਮੈਂ ਤਾਂ ਕੋਈ ਸਮਾਨ ਨਹੀਂ ਉਹਨਾਂ ਦਾ ਸਮਾਨ ਉਹਦੇ ਬਰਕਰਾਰ ਪਾਣਾ ਚਾਹੀਦਾ ਕਿਥੇ ਰਹਿ ਦੇ ਬੰਦੇ ਮੈਨੂੰ ਕੋਈ ਡਰੈਸ ਦੀ ਤਸਵੀਰ ਮਾ ਜਿੰਨੀ ਦਾ ਜੀ ਹੋਰ ਮੈਨੂੰ ਕੋਈ ਪਤਾ ਨਹੀਂ ਉਹਰੇ ਤੋਂ ਉਹ ਕੋਲ ਕਿੰਨਾ ਜੇਰ ਤੇਰੇ ਕਰਾਏ ਦੇ ਚਾਰ ਮਹੀਨੇ ਹੋ ਗਏ ਜੇਰ ਦੇ ਕਿਵੇਂ ਦੀ ਕਾਰਵਾਈ ਜਾਂਦੇ ਉਹ ਮੈਂ ਕਾਰਵਾਈ ਨਹੀਂ ਵੱਧ ਤੋਂ ਵੱਧ ਕਰਕੇ ਕਿਸੇ ਗਰੀਬ ਨਾਲ ਕਿਸੇ ਹੋਰ ਨਾਲ ਨੌਜਵੇ ਉਹਰੇ ਪਟਿਆਰੇ 'ਚ ਹੋਣਗੇ ਉਹ ਬੈਠ ਕੇਲੇ ਟੈਂਪੋ ਹੈ ਉਹ ਜਾ ਨਹੀਂ ਸਕਦੇ ਤਾਂ ਉਹਨਾਂ ਦੇ ਕਾਰਵਾਈ ਹੋਵੇ ਕੋਈ ਉਹਨਾਂ ਨੂੰ ਰੱਖ ਨਾ ਸਕੇ ਕਿੰਨੇ ਦਾ ਨੁਕਸਾਨ ਹੋ ਗਿਆ ਨੁਕਸਾਨ ਹੋ ਗਿਆ ਮੇਰੇ 2 5 6 ਲੱਖ ਰੁਪਏ ਦਾ ਸਪਨਾ ਸਪਨੇ ਕਿਹੜੀ ਕਲੋਨੀ ਹੈ ਇਹ ਤੇਰੀ ਦੀ ਮਾਜੀ ਕੀ ਗੱਲ ਹੋਈ ਥੋੜੀ ਸਨ ਚੋਰੀ ਹੋ ਗਈ 5 ਲੱਖ ਰੁਪਏ ਦੀ ਦੋ ਆਟੋ ਦੋ ਸਲੈਂਟਰਾਂ ਐਸੀਓ ਕੌਣ ਲੈ ਗਿਆ ਜੀ ਇਹ ਕਿਰਾਏਦਾਰ ਛੱਡੇ ਸੀ ਕਿੱਥੇ ਰਹਿੰਦੇ ਕਿਰਾਏਦਾਰ ਕਿੱਥੇ ਲੱਗੇ ਸੀ ਹਾਂ ਜੀ ਕਿਰਾਏਦਾਰ ਕਿੱਥੇ ਰਹਿੰਦੇ ਸੀਗੇ ਇਹ ਕਮਰੇ ਚ ਰਹਿੰਦੇ ਸੀ ਕਿੰਨੇ ਦਿਨ ਤੋਂ ਰਹਿੰਦੇ ਸੀਗੇ 5 ਮਹੀਨੇ ਹੋ ਗਏ ਸੀ ਅੱਛਾ ਕੋ ਕੀ ਨਾਮ ਕੀ ਉਹਨਾਂ ਦਾ ਇੱਕ ਤਾਂ ਸੋਨੂ ਆ ਇੱਕ ਤਾਂ ਬੀਓ ਕੀ ਕੁਛ ਲੈ ਗਏ ਏਸੀ ਲੈ ਗਏ ਦੋ ਸਿਲੰਡਰ ਲੈ ਗਏ ਆ ਦੋ ਆਟੋ ਲੈ ਗਏ ਏਸੀ ਕਿੱਥੇ ਲਾਇਆ ਸੀ ਤੁਸੀਂ ਉੱਪਰ ਲਗਾਇਆ ਤਾਂ ਸੀ ਕਮਰੇ ਚ ਮਕਾਨ ਆਪਣੇ ਹਾਂਜੀ ਆਪਣਾ ਘਰ ਅਸਾਂ ਲੈ ਰਹੇ ਲੈ ਤੇ ਰਹਿੰਦੇ ਸੀ ਮੌਕੇ ਦੀ ਕੋਈ ਵੀਡੀਓ ਹੈਗੀ ਸਮਾਨ ਚੋਰੀ ਕਰਦੇ ਦੀ ਉਹਨਾਂ ਦੀ ਦੂਸਰੀ ਪਾਰਟੀ ਦੇ ਕਿਤੇ ਕੱਲੂ ਐ ਲੱਗੋ ਫਿਰ ਮੇਰਾ ਅਸੀਂ ਆਪਣਾ ਸਮਾਨ ਚੱਕ ਲੈ ਕੇ ਗਏ ਹਾਂ ਜੀ ਨਾ ਉਹ ਐਸਾ ਕੁਝ ਨਹੀਂ ਹੈ ਉਹਨਾਂ ਕੋਲ ਤਾਂ ਇੱਦਾਂ ਹੀ ਆਏ ਸੀ ਡਾਇਲੋਗ ਕਿ ਮੇਰੇ ਘਰ ਵੀ ਜਾਂਦੇ ਹੋ ਅਸਾਂ ਕਹਿੰਦੇ ਜਰੂਰ ਸਾਡਾ ਕਾਨੂੰਨ ਬਿਲਲੇ ਚਾਹੀਦਾ ਹਣਗੜਾ ਬੰਦਾ ਪਾਣੂ ਠੀਕ ਹੈ ਜੀ ਕੁਛ ਨਹੀਂ